ਜਿਹੜੇ ਪੰਜਾਬ ਦੇ ਮੁੱਖ ਚੋਣ ਅਧਿਕਾਰੀ ਨੇ ਰਾਜਕਮਲ ਚੌਧਰੀ ਸਾਹਿਬ ਉਹਨਾਂ ਨੂੰ ਕਿੰਨੇ ਜਣੇ ਮਿਲ ਕੇ ਆਏ ਆ ਸਰਦਾਰ ਅਸਦੀਪ ਸਿੰਘ ਕਲੇਰ ਜਿਹੜੇ ਸਾਡੇ ਲੀਗਲ ਵਿੰਗ ਦੇ ਪਾਰਟੀ ਦੇ ਪ੍ਰਧਾਨ ਨੇ ਤੇ ਸਰਦਾਰ ਸਰਜੀਤ ਸਿੰਘ ਜੀ ਸਾਹਿਬ ਸਾਡੇ ਯੂਥ ਦੇ ਪ੍ਰਧਾਨ ਜਿਹੜੇ ਨਾਲ ਹਾਜ਼ਰ ਸੀਗੇ ਔਰ ਅਸੀਂ ਇਲੈਕਸ਼ਨ ਕਮਿਸ਼ਨ ਦਾ ਪਹਿਲੀ ਤੇ ਗੱਲ ਧੰਨਵਾਦ ਵੀ ਕੀਤਾ ਕਿ ਕੁਝ ਅੱچھے ਸਟੈਪ ਜਿਹੜੇ ਆ ਉਹਨਾਂ ਨੇ ਪਿਛਲੇ ਸਮੇਂ ਦੇ ਵਿੱਚ ਜਿਹੜਾ ਸਿਸਟਮ ਬਹੁਤ ਥੱਲੇ ਜਾ ਚੁੱਕਿਆ ਕਿਉਂਕਿ ਕਾਂਗਰਸ ਦੇ ਜਿਹੜਾ 2018 ਦੀਆਂ ਚੋਣਾਂ ਦੇ ਵਿੱਚ ਬਹੁਤ ਮਾੜਾ ਹਾਲ ਸੀ ਇਸੇ ਕਮਿਸ਼ਨ ਦਾ ਬਹੁਤ ਵਾਰੀ ਅਸੀਂ ਡੈਪੂਟੇਸ਼ਨ ਲੈ ਕੇ ਇੱਥੇ ਹੁੰਦੇ ਸੀ ਤੇ ਕਿਸੇ ਤਰ੍ਹਾਂ ਦੀ ਕੋਈ ਸੁਣਵਾਈ ਨਹੀਂ ਸੀ ਪਰ ਹੁਣ ਰਾਜਕਰਮ ਚੌਧਰੀ ਜੀ ਨੇ ਕੁਝ ਸਿਸਟਮ ਦੇ ਵਿੱਚ ਜਾਣ ਪਾਈ ਹੈ ਕਮਿਸ਼ਨ ਦੇ ਵਿੱਚ ਔਰ ਅਸੀਂ ਆਸ ਕਰਦੇ ਹਾਂ ਕਿ ਆਉਣ ਵਾਲਾ ਜਿਹੜਾ ਸਮਾਂ ਬਣਾ ਸੈਸਟਿੰਗ ਸਮਾਂ ਤੇ ਉਸੇ ਤਰ੍ਹਾਂ ਹੀ ਕਮਿਸ਼ਨ ਜਿਹੜਾ ਲੋਕਾਂ ਦੀਆਂ ਭਾਵਨਾਵਾਂ ਦੇ ਮੁਤਾਬਕ ਡੈਮੋਕ੍ਰੇਸੀ ਨੂੰ ਬਚਾਉਣ ਵਾਸਤੇ ਤੇ ਪੂਰੀ ਜੋਰ ਦੇ ਨਾਲ ਇਹਨਾਂ ਚੀਜ਼ਾਂ ਦੇ ਉੱਤੇ ਪਹਿਰਾ ਦੇਗਾ। ਉਹ ਜਿਹੜਾ ਸੀ ਖਤਰਾ ਮੁੱਖ ਤੌਰ ਦੇ ਉੱਤੇ ਜੋ ਸਾਨੂੰ ਸਾਰੇ ਪੰਜਾਬ ਦੇ ਵਿੱਚੋਂ ਟੈਲੀਫੋਨ ਪਾਰਟੀ ਦਫ਼ਤਰ ਦੇ ਵਿੱਚ ਆ ਰਹੇ ਆ। ਖਤਰਾ ਅਸੀਂ ਜਿਹੜਾ ਉਹਨਾਂ ਦੇ ਸਾਹਮਣੇ ਪੇਸ਼ ਕੀਤਾ ਕਿ ਕੱਲ ਨਾਮਜ਼ਦਗੀ ਪੱਤਰਾਂ ਦਾ ਆਖਰੀ ਦਿਨ ਔਰ ਹੁਣ ਤੱਕ ਇਹਠਾਂ ਪ੍ਰਸ਼ਾਸਨ ਨੇ ਇਹਨਾਂ ਦੇ ਐਮਐਲਏ ਦੇ ਕਹਿਣ ਤੇ ਰੋਡਿੰਗ ਪਾਰਟੀ ਦੇ ਮੰਤਰੀਆਂ ਦੇ ਕਹਿਣ ਦੇ ਉੱਤੇ ਇਹਨਾਂ ਦੇ ਲੀਡਰਾਂ ਦੇ ਕਹਿਣ ਦੇ ਉੱਤੇ ਸਾਰਾ ਕੁਝ ਜਾਣਬੁੱਝ ਕੇ ਦੇਰੀ ਨਾਲ ਕੀਤਾ ਜਿਹਦੇ ਕਰਕੇ ਜ਼ਿਆਦਾਤਰ ਲੋਕੀ ਪਹਿਲਾਂ ਨਾਮਜ਼ਦਗੀ ਪੱਤਰ ਦਾਖਲ ਹੀ ਨਹੀਂ ਕਰ ਸਕੇ ਕਿਉਂਕਿ ਐਨਓਸੀ ਨਹੀਂ ਸੀ ਮਿਲਦੀਆਂ ਉਦੇ ਨਾਲ ਹੀ ਜਿਹੜਾ ਚੁੱਲਾ ਟੈਕਸ ਦਾ ਵੀ ਮਸਲਾ ਉੱਥੇ ਖੜਾ ਬੜੀ ਪਰੇਸ਼ਾਨੀ ਸਾਰੇ ਲੋਕਾਂ ਨੂੰ ਆ ਰਹੀ ਸੀ ਤੇ ਲੋਕੀ ਨਾਮਜ਼ਦਗੀ ਪੱਤਰ ਜ਼ਿਆਦਾਤਰ ਹੁਣ ਤੱਕ ਦਾਖਲ ਨਹੀਂ ਕਰ पाए ਤੇ ਕੱਲ ਹੁਣ ਲਾਸਟ ਡੇ ਆ ਤੇ ਹੁਣ ਜੋ ਤਿਆਰੀਆਂ ਹੋ ਰਹੀਆਂ ਰੂਟਿੰਗ ਪਾਰਟੀਆਂ ਵੱਲੋਂ ਕਿ ਕੱਲ ਬਹੁਤ ਥਾਵਾਂ ਦੇ ਉੱਤੇ ਇਹਦਾ ਵੀ ਸੰਕੇਤ ਮਿਲ ਰਿਹਾ ਤੇ ਅਸੀਂ ਵਿਰੋਧੀ ਪਾਰਟੀਆਂ ਦੇ ਉਮੀਦਵਾਰਾਂ ਨੂੰ ਉੱਥੇ ਤੱਕ ਪਹੁੰਚਣ ਨਹੀਂ ਦੇਣਾ ਕਿਸੇ ਦੇ ਰਾਜ ਪੇਪਰ ਖੋਣੇ ਆ ਕਿਥੇ ਨੂੰ ਧਮਕਾਉਣਾ ਹੈ ਅਸੀਂ ਜਿਹੜੀ ਮੁੱਖ ਤੌਰ ਦੇ ਉੱਤੇ ਉਹਨਾਂ ਨੂੰ ਮੰਗ ਕੀਤੀ ਆ ਕਿ ਜਿੰਨੇ ਵੀ ਥਾਵਾਂ ਦੇ ਉੱਤੇ ਪੰਜਾਬ ਦੇ ਵਿੱਚ ਨਾਮਜ਼ਦਗੀਆਂ ਦਾਖਲ ਹੋਣੀਆਂ ਕਮਿਸ਼ਨ ਇਸ ਚੀਜ਼ ਨੂੰ ਇਨਸ਼ੋਰ ਕਰੇ ਥੱਲੇ ਜਨਾ ਪ੍ਰਸ਼ਾਸਨ ਨੂੰ ਸ਼ਕਤੀ ਨਾਲ ਆਦੇਸ਼ ਦੇਵੇ ਕਿ ਜਿਹੜੀ ਫ੍ਰੀ ਮੂਵਮੈਂਟ ਹੈ ਕਿਸੇ ਵੀ ਜਿਹੜਾ ਉਮੀਦਵਾਰ ਦੀ ਘਰ ਤੋਂ ਲੈ ਕੇ ਤੇ ਉਹਦੇ ਨਾਮਜ਼ਦਗੀ ਪੱਤਰ ਦਾਖਲ ਕਰਨ ਤੱਕ ਕਿਤੇ ਵੀ ਕਿਸੇ ਤਰ੍ਹਾਂ ਦੀ ਆਲੇ-ਦੁਆਲੇ ਵੀਡੀਓ ਦਫਤਰ ਦੇ ਜਾਂ ਜਿੱਥੇ ਨਾਮਜ਼ਦਗੀ ਪੱਤਰ ਦਾਖਲ ਹੁੰਦੇ ਆ ਉਹ ਨਹੀਂ ਹੋਣੀ ਚਾਹੀਦੀ। ਔਰ ਜੇ ਕਿਸੇ ਜਗ੍ਹਾ ਤੇ ਬਦਮਾਸ਼ੀ ਕੀਤੀ ਜਾਂਦੀ ਹੈ, ਕੋਈ ਇੰਟੀਮੀਡੇਟ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਕੋਈ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਉੱਥੇ ਤੁਰੰਤ ਜਿਹੜਾ ਜ਼िला ਪ੍ਰਸ਼ਾਸਨ ਹੈ ਉਹ ਹਰਕਤ ਦੇ ਵਿੱਚ ਆਵੇ ਤੇ ਅਨਸ਼ੋਰ ਕਰੇ ਕਿ ਜੇ ਕਿਸੇ ਦੇ ਨਾਮਜ਼ਦਗੀ ਪੱਤਰ ਖੋ ਵੀ ਲੈ ਗਏ ਆ ਤੇ ਉਹਨੂੰ ਐਕਸਟਰਾ ਟਾਈਮ ਭਾਵੇਂ ਦੇਣਾ ਪਵੇ। ਉਦੇ ਨਾਮਜ਼ਦਗੀ ਪੱਤਰ ਜਿਹੜੇ ਆ ਉਹ ਹਰ ਹਾਦਸੇ ਦੇ ਵਿੱਚ ਜਿਹੜੇ ਆ ਉਹ ਦਾਖਲ ਕਰਾਇਆ ਜਾਂਦਾ ਅਸੀਂ ਤੇ ਉਹਨਾਂ ਨੇ ਇਹ ਵੀ ਬੇਨਤੀ ਕੀਤੀ ਸੀ ਕਿ ਤੁਸੀਂ ਆਪਣੀਆਂ ਵੀਡੀਓਗ੍ਰਾਫੀ ਵਾਸਤੇ ਟੀਮਾਂ ਲਾ ਦਿਓ ਵੀ ਜਿੱਥੇ ਕਿਤੇ ਇਦਾਂ ਦੀ ਅਧੇਰਗਰਦੀ ਹੋਵੇ ਪਰ ਕਮਿਸ਼ਨ ਦੀ ਥੋੜੀ ਜੀ ਉਹਨਾਂ ਨੇ ਇਸ ਗੱਲ ਦੇ ਉੱਤੇ ਸਾਨੂੰ ਇਹ ਕਿਹਾ ਕਿ ਸਮਾਂ ਘਟਾ ਹੈ ਵੀ ਅਸੀਂ ਇੰਨੇ ਥਾਵਾਂ ਤੇ ਨਹੀਂ ਕਰ ਸਕਣਾ ਤੇ ਤੁਹਾਨੂੰ ਮੈਂ ਮੀਡੀਆ ਨੂੰ ਬੇਨਤੀ ਕਰਦਾ ਕਿ ਤੁਸੀਂ ਜਰੂਰ ਇਸ ਗੱਲ ਤੇ ਕੰਨ ਪੈਰਾ ਦਿਓ ਪੰਜਾਬ ਦੇ ਵਿੱਚ ਸਾਰੇ মিডিਆ ਨੂੰ ਮੈਂ ਬੇਨਤੀ ਕਰਦਾ ਕਿ ਡੈਮੋਕ੍ਰੇਸੀ ਨੂੰ ਬਚਾਉਣ ਦਾ ਸਵਾਲ ਹੈ ਕਿਉਂਕਿ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਚੱਲੀ ਸਰਕਾਰ ਚੱਲ ਰਹੀ ਆ ਉਹ ਪੰਜਾਬ ਦੇ ਵਿੱਚ ਜਿਹੜੀ ਗ੍ਰਾਸ ਰੂਟ ਦੀ ਡੈਮੋਕ੍ਰੇਸੀ ਆ ਉਹਦਾ ਕਤਲ ਕਰਨ ਤੇ ਤੁੱਲੀ ਹੋਈ ਦਾਅਵੇ ਤਾਂ ਬੜੇ ਵੱਡੇ ਵੱਡੇ ਕਰਦੇ ਸੀ ਪਰ ਹਾਲਤ ਇਸ ਵੇਲੇ ਥੱਲੇ ਜਿਹੜੀ ਆ ਉਹ ਇਹ ਆ ਕਿ ਸਾਰੀ ਸਰਕਾਰੀ ਸ਼ਕਤੀ ਦਾ ਦੁਰਉਪਯੋਗ ਤੇ ਜਿਨ੍ਹਾਂ ਨੇ ਐਨਓਸੀ ਦੇਣੀ ਆ ਉਹ ਐਮਰਿਆ ਦੇ ਦਫਤਰਾਂ 'ਚ ਬੈਠੇ ਆ ਜਿਨ੍ਹਾਂ ਨੇ ਕੋਈ ਹੋਰ ਡਾਕੂਮੈਂਟ ਮਹਿਆ ਕਰਾਉਣਾ ਉਹ ਇਹਨਾਂ ਦੇ ਅਧਿਕਾਰੀਆਂ ਦੇ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਉੱਤੇਦਰ ਦੇ ਕੋਲ ਬੈਠੇ ਤੇ ਦੂਜੇ ਲੋਕੀ ਉਹਨਾਂ ਨੂੰ ਲੱਭਦੇ ਫਿਰਦੇ ਕਿੰਨੇ ਥਾਵਾਂ ਤੇ ਰਿਪੋਰਟਾਂ ਆਈਆਂ ਲੋਕਾਂ ਨੇ ਵੀਡੀਓ ਬਣਾ ਕੇ ਦਿਖਾਇਆ ਕਿ ਜਿੱਥੇ ਡਾਕੂਮੈਂਟ ਮਿਲਨੇ ਆ ਉਹ ਕੁਰਸੀਆਂ ਖਾਲੀ ਆ ਉੱਤੇ ਕੋਈ ਬੈਠ ਨਹੀਂ ਰਿਹਾ ਇਸ ਕਰਕੇ ਅਸੀਂ ਕਮਿਸ਼ਨ ਦੇ ਇੱਕ ਤਾਂ ਇਹ ਬੇਨਤੀ ਕੀਤੀ ਹੈ ਕਿ ਕੱਲ੍ਹ ਵਾਸਤੇ ਇੱਕ ਫ੍ਰੀ ਐਂਡ ਫੇਅਰ ਜਿਹੜਾ ਮਾਹੌਲ ਹੈ ਸ਼ਾਂਤੀ ਦਾ ਮਾਹੌਲ ਹੈ ਉਹ ਸਾਰੇ ਨਾਮਜ਼ਦਗੀਆਂ ਪੱਤਰ ਦਾਖਲ ਕਰਨ ਵਾਸਤੇ ਹੋਣਾ ਚਾਹੀਦਾ ਉਹਦੇ ਵਾਸਤੇ ਕਮਿਸ਼ਨ ਮੁਸਤਿਆਦੀ ਦੇ ਨਾਲ ਸਾਰੀ ਅੱਖ ਜਿਹੜੀ ਹੈ ਇਸ ਪ੍ਰਕਿਰਿਆ ਤੇ ਰੱਖੇ। ਔਰ ਜਿਹੜਾ ਉਸ ਤੋਂ ਖਤਰਨਾਕ ਸਮਾਂ ਉਹ ਹੈਗਾ 5 ਤਰੀਕ ਜਿਸ ਦਿਨ ਨਾਮਜ਼ਦਗੀਆਂ ਦੀ ਪੜਤਾਲ ਹੋਣੀ ਹੈ। ਉਹ ਅਸੀਂ ਕੱਲ ਵੀ ਇਹਨਾਂ ਨੂੰ ਲੈ ਕੇ ਭੇਜਿਆ ਸੀ ਅੱਜ ਵੀ ਅਸੀਂ ਫਿਰ ਕਹਿ ਰਹੇ ਹਾਂ ਕਿ ਵੀਡੀਓਗ੍ਰਾਫੀ ਕਰਾਓ ਕਿ ਕੋਈ ਔਖਾ ਕੰਮ ਨਹੀਂ ਹੈ ਉਨੀ ਤੇ ਘਟੇ-ਘਟੇ ਵੀਡੀਓਗ੍ਰਾਫੀ ਕਰਾਓ ਕਿ ਜੇ ਗਲਤ ਅੰਦਰ ਕੋਈ ਬੰਦਾ ਕੀ ਕਹਿ ਰਿਹਾ ਹੈ ਰਿਟਰਨਿੰਗ ਅਫਸਰ ਕੀ ਕਹਿ ਰਿਹਾ ਸਾਰੀ ਗੱਲਬਾਤ ਸੁਣੀ ਜਾ ਸਕੇ ਟਰਾਂਸਪੈਰੈਂਸੀ ਹੋਵੇ ਪਰ ਹਾਲੇ ਕਮਿਸ਼ਨ ਨੇ ਪੂਰੀ ਤਿਹਾਬੀ ਨਹੀਂ ਪਰੀ ਅਸੀਂ ਬੇਨਤੀ ਕਰਕੇ ਆਏ ਹਾਂ ਇਤਿਆਸ ਕਰਦੇ ਹਾਂ ਕਿ ਸ਼ਾਇਦ ਇਹ ਚੀਜ਼ ਹੋ ਜਾਵੇ ਪਰ ਉਹ ਬਹੁਤ ਇੰਪੋਰਟੈਂਟ ਹੈ ਕਿਉਂਕਿ ਹਰ ਇੱਕ ਦਾ ਹੱਕ ਹੈ ਕਿਉਂ ਚੋਣ ਲੜੀ ਇੱਕ ਚੁੱਲਾ ਟੈਕਸ ਵਾਲਾ ਮੁੱਦਾ ਅਸੀਂ ਅੱਜ ਵੀ ਉਹਨਾਂ ਨੂੰ ਕਿਹਾ ਕਿ ਇਹ ਬਹੁਤ ਹੀ ਇੱਕ ਇਹੋ ਜਿਹਾ ਟੈਕਸ ਹੈ ਜਿਹਦੇ ਨਾਂ ਦੇ ਉੱਤੇ 7 ਰੁਪਏ ਸਾਲ ਦਾ ਕੱਦਾ ਪੜਦਾ ਅਸੀਂ ਹੁਣ ਵੀ ਕਿਹਾ ਸੀ ਕਿ ਤੁਸੀਂ ਕਹਿੰਦੇ ਕਿ ਅਸੀਂ ਹਦਾਇਤਾ ਕਰ ਦਿੱਤੀਆਂ ਪਰ ਅਸੀਂ ਦੁਬਾਰਾ ਬੇਨਤੀ ਕੀਤੀ ਹੈ ਕਿ ਤੁਸੀਂ ਮੀਡੀਆ ਦੇ ਰਾਹੀਂ ਲੋਕਾਂ ਨੂੰ ਵੀ ਦੱਸੋ ਕਿ ਜੇ ਕਿਸੇ ਦਾ ਚੁੱਲਾ ਟੈਕਸ ਰਹਿੰਦਾ ਵੀ ਆ فرض ਕਰ ਲਓ ਕਿਸੇ ਦਾ 20 ਸਾਲ ਦਾ ਵੀ ਚੁੱਲਾ ਟੈਕਸ ਰਹਿੰਦਾ ਤੇ 140 ਰੁਪਏ ਹੈ ਉਹ 140 ਰੁਪਏ ਉਹ ਤੇ ਜਮ੍ਹਾਂ ਕਰਾ ਲਓ ਤੇ ਰਿਟਰਨਿੰਗ ਅਫਸਰ ਆਪੇ ਗੱਲ ਖਤਮ ਹੋ ਗਈ ਕੋ ਬਹੁਤ ਵੱਡਾ ਕੰਮ ਨਹੀਂ ਜੇ 10 ਸਾਲ ਦਾ ਤਾਂ ਕੱਲੇ ਉਹਦੇ 70 ਰੁਪਏ ਬਣਦੇ ਜੇ 5 ਸਾਲ ਦਾ 35 ਰੁਪਏ ਬਣਦੇ ਸਾਡੀ ਗੱਲ ਨੂੰ ਉਹਨਾਂ ਨੇ ਹਮਦੱਦੀ ਨਾਲ ਸੁਣਿਆ ਕਿ ਗੱਲ ਵਾਜਬ ਹੈ ਪਰ ਅਸੀਂ ਉਹਨਾਂ ਨੂੰ ਕਿਹਾ ਕਿ ਇਹਨੂੰ ਇੰਪਲੀਮੈਂਟ ਕਰਾਓ ਕਿਉਂਕਿ ਕਮਿਸ਼ਨ ਨੇ ਹਦਾਇਤਾਂ ਚੰਗੀਆਂ ਦਿੱਤੀਆਂ ਸੀ ਕਿ ਜੇ ਕਿਸੇ ਵੀ ਨਾਮਜ਼ਦਗੀ ਦਾਖਲ ਕਰਨ ਵਾਲੇ ਉਮੀਦਵਾਰ ਦੇ ਵਿਰੁੱਧ ਕੋਈ ਬਕਾਇਆ ਤੇ ਵੀਡੀਓ ਦਫਤਰ ਦੀ ਡਿਊਟੀ ਬਣਦੀ ਹੈ ਕਿ ਰਿਟਰਨਿੰਗ ਅਫਸਰ ਨੂੰ ਲਿਖਤੀ ਰੂਪ ਦੇ ਵਿੱਚ ਦਵੇ ਕਿ ਇਹਦੇ ਕੋਲ ਇੰਨਾ ਬਕਾਇਆ ਲੈਣਾ ਪਰ ਥੱਲੇ ਜ਼ਮੀਨ ਤੇ ਜਾ ਕੇ ਦੇਖ ਲਓ ਕਿਸੇ ਵੀ ਵੀਡੀਓ ਦਫਤਰ ਨੇ ਰਿਟਰਨਿੰਗ ਅਫਸਰ ਨੂੰ ਕੋਈ ਲਿਸਟ ਬਣਾ ਕੇ ਨਹੀਂ ਦਿੱਤੀ ਕਿਸੇ ਰਿਟਰਨਿੰਗ ਅਫਸਰ ਨੂੰ ਪੁੱਛ ਲਓ ਕਿ ਤੇਰੇ ਕੋਲ ਲਿਸਟ ਹੈ ਕੋਈ ਕਿ ਜੇ ਤੂੰ ਚੈੱਕ ਕਰਨਾ ਹੋਵੇ ਹੈ ਨਹੀਂ ਅਸੀਂ ਕਿਹਾ ਕਿ ਤੁਸੀਂ ਹਦਾਇਤ ਜਿਹੜੀ ਦਿੱਤੀ ਹੈ ਉਹ ਚੰਗੀ ਦਿੱਤੀ ਹੈ ਵੈਲਕਮ ਕਰਦੇ ਹਾਂ ਉਹਨੂੰ ਪਰ ਥੱਲੇ ਲੱਗੂ ਨਹੀਂ ਹੋਈ ਉਹਨੋ ਦਾ ਦੂਜਾ ਇਲਾਜ ਇਹ ਹੈ ਕਿ ਤੁਸੀਂ ਹਦਾਇਤ ਅੱਜ ਸਖਤੀ ਨਾਲ ਕਰ ਦਿਓ ਕਿ ਜੇ ਕਿਸੇ ਦਾ ਪ੍ਰਤਾਪ ਦੇ ਦੌਰਾਨ ਕੋਈ ਬਕਾਇਆ ਚੁੱਲਾ ਟੈਕਸ ਦਾ ਕੱਢਿਆ ਜਾਂਦਾ ਤੇ ਕੋਈ ਗੱਲ ਨਹੀਂ ਉਹਦਾ ਮੌਕੇ ਦੇ ਉੱਤੇ ਉਹਨੂੰ ਜਿਹੜਾ ਹੱਕ ਦਿੱਤਾ ਜਾਵੇ ਜਿਵੇਂ ਇਲੈਕਸ਼ਨ ਕਮਿਸ਼ਨ ਭਾਰਤ ਸਰਕਾਰ ਦਾ ਅਸੀਂ ਉਦਾਹਰਣ ਵੀ ਦੇ ਕੇ ਆਏ ਕਿ ਉਹਨੇ ਸਖਾਲਾ ਕਰ ਦਿੱਤਾ ਨਾਮਜ਼ਦੀਆਂ ਦਾ ਕੰਮ ਉੱਥੇ ਰਿਟਰਨਿੰਗ ਅਫਸਰ ਆਪ ਅਨਸ਼ੋਰ ਕਰਦਾ ਕਿ ਕੋਈ ਗਲਤੀ ਨਾ ਹੋਵੇ ਨਾਮਜ਼ਦਗੀ ਪੱਤਰਾਂ ਦੇ ਵਿੱਚ ਉਹ ਆਪ ਅਨਸ਼ੋਰ ਕਰਦਾ ਜੇ ਕੋਈ ਗਲਤੀ ਹੋਵੇ ਮੌਕੇ ਤੇ ਠੀਕ ਕਰਾਉਂਦੇ ਆ ਕਿ ਇਹ ਤੁਹਾਡੇ ਨਾਮਜ਼ਦਗੀ ਪੱਤਰ ਦੇ ਵਿੱਚ ਗਲਤੀ ਹੈ ਇਹਨੂੰ ਠੀਕ ਕਰੋ ਤੇ ਅਖੀਰ ਦੇ ਉੱਤੇ ਉਹ ਆਪ ਰਸੀਦ ਦਿੰਦੇ ਆ ਕਿ ਤੁਹਾਡੇ ਡਾਕੂਮੈਂਟ ਸਾਰੇ ਕੰਪਲੀਟ ਆ ਜੇ ਕੋਈ ਘਟ ਹੋਵੇ ਤੇ ਉਹ ਲਿਖ ਕੇ ਜਾਂਦੇ ਆ ਕਿ ਆ ਤੁਸੀਂ ਇੰਨੀ ਤੱਕ ਸਮੇਂ ਤੱਕ ਇਹਨੂੰ ਜਮ੍ਹਾਂ ਕਰਾ ਦੇ ਤੇ ਇੱਥੇ ਵੀ ਅਸੀਂ ਕਹਿ ਕੇ ਇਸ ਚੀਜ਼ ਨੂੰ ਤੁਸੀਂ ਅਨਸ਼ੋਰ ਕਰੋ ਕਿਉਂਕਿ ਇਹ ਚੀਜ਼ਾਂ ਜ਼ਰੂਰੀ ਹੈ ਜਿਹੜੀ ਗ੍ਰਾਸ ਰੂਟ ਡੈਮੋਕ੍ਰੇਸੀ ਹੈ ਉਹਨੂੰ ਬਚਾ ਕੇ ਰੱਖਣਾ ਬਹੁਤ ਜ਼ਿਆਦਾ ਜਿਹੜਾ ਜ਼ਰੂਰੀ ਹੈ ਇਸੇ ਤਰ੍ਹਾਂ ਜਿਹੜੀ ਗਿਣਤੀ ਵਾਲਾ ਕੰਮ ਹੈ ਉਹਦੇ ਵਾਸਤੇ ਆਦੇ ਅਸੀਂ ਦੁਬਾਰਾ ਤੁਹਾਡੇ ਕੋਲੇ ਫੇਰ ਆਵਾਂਗੇ ਪਰ ਉੱਥੇ ਵੀ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਉੱਥੇ ਵੀ ਵੀਡੀਓਗ੍ਰਾਫੀ ਜਿਹੜੀ ਆ ਉਹ ਹੋਣੀ ਚਾਹੀਦੀ ਇਹ ਸਾਰੀਆਂ ਗੱਲਾਂ ਅਸੀਂ ਉਹਨਾਂ ਕੋਲ ਰੱਖ ਕੇ ਆਏ ਹਾਂ ਕੋਸ਼ਿਸ਼ ਸ਼ਿਕਾਇਤਾਂ ਸੀਗੀਆਂ ਅਫਸਰ ਸਾਹਿਬਾਨ ਦੇ ਉਹ ਵੀ ਸਾਡੇ ਜਿਹੜੇ ਲੀਡਰਸ਼ਿਪ ਹਨਾਂ ਨੇ ਇਹਨਾਂ ਨੂੰ ਪਹਿਲਾਂ ਵੀ ਸ਼ਿਕਾਇਤਾਂ ਭੇਜੀਆਂ ਉਹ ਅਸੀਂ ਵੀ ਉਹਨਾਂ ਨੂੰ ਦੇ ਕੇ ਦਿੱਤੀਆਂ ਉਹਦੇ ਤੇ ਅਸੀਂ ਆਸ ਕਰਦੇ ਹਾਂ ਕਿ ਉਹਨਾਂ ਦੇ ਖਿਲਾਫ ਜਿਹੜੇ ਜਿਹੜੇ ਤੰਦਰੀਆਂ ਕਰਨ ਦੇ ਵਿੱਚ ਸਾਈ ਹੋ ਰਿਹਾ ਉਹਦੇ ਤੇ ਐਕਸ਼ਨ ਹੋਵੇ ਉਹ ਵੀ ਅਸੀਂ ਡਿੱਕੀ ਰੂਟ ਦੇ ਵਿੱਚ ਜੀਮਾ ਸਰ ਫਾਈਨਾਂਸ ਮਿਨਿਸਟਰ ਵੀ ਪਹੁੰਚੇ ਸੀ ਕਿ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਣਗੇ ਦੇਖੋ ਹੁਣ ਫਾਈਨਾਂਸ ਮਿਨਿਸਟਰ ਨੂੰ ਆਪ ਨੂੰ ਆਸ ਨਹੀਂ ਕਿ ਫ੍ਰੀ ਐਂਡ ਫੇਅਰ ਹੋਏਗੀ ਹੁਣ ਤਾਂ ਅਸੀਂ ਅਸੀਂ ਡਰਦੇ ਆਂ ਜੀਮਾ ਸਰ ਕੋਈ ਸਰਕਾਰ ਤੋਂ ਫਾਈਨਾਂਸ ਮਿਨਿਸਟਰ ਨੂੰ ਹੀ ਨਹੀਂ ਪਤਾ ਆਸ ਹੈਗੀ ਵੀ ਠੀਕ ਠਾਕ ਹੋਏਗੀ ਤੇ ਫਿਰ ਹੋਰ ਦੱਸੋ ਵੀ ਭਰੋਸਾ ਕਿੱਥੇ ਕਰੇ ਜੀਮਾ ਸਰ ਜਿਹੜੀ ਬੁਰਦਾਸ ਸਾਨੂੰ ਕਰੇ ਸੀ ਅਰਦਾਸ ਤੋਂ ਬੀਜਪੀ ਦੇ ਬੰਦੇ ਨੇ ਦੋਪਰੋਂ ਤੋਂ ਬੋਲੀ ਲਾਈ ਸੀ ਮਸਲਾ ਹਾਈ ਕੋਰਟ ਦੀ ਪੰਚਾਇਤ ਦੇਖੋ ਰਿਪੋਰਟ ਨੇ ਹੁਣ ਇਲੈਕਸ਼ਨ ਕਮਿਸ਼ਨ ਨੂੰ ਕਹਿਤਾ ਤੁਸੀਂ ਫੈਸਲਾ ਕਰੋ ਬੋਲੀਏ ਦੇਖੋ ਮੈਂ ਸਾਰਿਆਂ ਨੂੰ ਬੇਨਤੀ ਵੀ ਕਰਦਾ ਕਿ ਜਿਹੜੀ ਪੰਚਾਇਤ ਹੈ ਨਾ ਇੱਕ ਬਹੁਤ ਸਾਡੀ ਮਹੱਤਵਪੂਰਨ ਸੰਸਥਾ ਤੇ ਇੱਥੇ ਚੰਗੇ ਬੰਦੇ ਚੁਣ ਕੇ ਅੱਗੇ ਹੋਣੇ ਚਾਹੀਦੇ ਆ ਪੈਸਿਆਂ ਦੇ ਨਾਲ ਇਹਦੀ ਬੋਲੀ ਨਹੀਂ ਲੱਗਣੀ ਚਾਹੀਦੀ ਪਿੰਡ ਦੇ ਵਿੱਚ ਜਿਹੜਾ ਚੰਗਾ ਬੰਦਾ ਹੈ ਜਿਹੜਾ ਲੇਵਲ ਨੂੰ ਚੰਗੀ ਸਿਹਤ ਦੇ ਸਕਦਾ ਪਿੰਡ ਦਾ ਸੁਧਾਰ ਕਰ ਸਕਦਾ ਉਹ ਬੰਦਾ ਅੱਗੇ ਜੇ ਹੋਣਾ ਚਾਹੀਦਾ ਭਾਵੇਂ ਉਹ ਗਰੀਬ ਹੋਵੇ ਇਸ ਸੋਚ ਦੇ ਨਾਲ ਹੀ ਅਸੀਂ ਸਹਿਮਤ ਨਹੀਂ ਹਾਂ ਕਿ ਤੁਸੀਂ ਜਿਹੜੀ ਪੈਸੇਆਂ ਪਿੱਛੇ ਆਪਣੇ ਪਿੰਡ ਨੂੰ ਵੇਚ ਦਿਓ ਇਸ ਕਰਕੇ ਲੋਕਾਂ ਨੂੰ ਚੰਗੇ ਬੰਦੇ ਦੀ ਕਦਰ ਕਰਨੀ ਚਾਹੀਦੀ ਹੈ ਪੈਸੇ ਦੇ ਹਾਰੇ ਕਿਸੇ ਨੂੰ ਨਹੀਂ ਹੋਣੀ ਚਾਹੀਦੀ ਉਹ ਜੋ ਹੋਇਆ ਗਲਤ ਹੋਇਆ ਅਸੀਂ ਉਹਨੂੰ ਪ੍ਰੂਵ ਨਹੀਂ ਕਰਦੇ ਇਹ ਤੇ ਕੱਲ ਨੂੰ ਫਿਰ ਵੱਡੇ ਵੱਡੇ ਠੇਕੇਦਾਰ ਆ ਜਿਹੜੇ ਹੁਣ ਇੰਨਾ ਡੋਟ ਰਹੇ ਆ ਸਰਕਾਰਾਂ ਚ ਬਹਿ ਕੇ ਇਹ ਕੱਲ ਨੂੰ ਜਿਹੜੇ ਐਸੈਂਬਲੀਆਂ ਦੇ ਵੀ ਬੋਲੀ ਲਾ ਦੇ ਕਰਨਗੇ ਇੱਥੇ ਦੇ 5-500 ਹਜ਼ਾਰ ਹਜ਼ਾਰ ਕਰੋੜ ਐ ਫਿਰ ਐਸੈਂਬਲੀਆਂ ਦਾ ਵੀ ਦੇ ਦੇ ਕਰਨਗੇ ਫਿਰ ਲੋੜੀ ਕੀ ਐ ਬਾਕੀ ਸਿਸਟਮ ਦੀ ਇਸ ਕਰਕੇ ਇਹ ਇਦਾਂ ਦਾ ਕੰਮ ਨਹੀਂ ਹੋਣਾ ਚਾਹੀਦਾ ਸ਼ਿਮਰ ਸਾਹਿਬ ਇੱਕ ਜਾਗੜ ਹੋਰਾਂ ਨੇ ਹਾਈਕਮਾਨ ਨੂੰ ਗਿਆ ਭਾਜਪੀ ਹਾਈਕਮਾਨ ਨੂੰ ਗਿਆ ਕਿ ਤੁਸੀਂ ਆਪਣਾ ਨਜ਼ਰੀਆ ਬਦਲੋ ਪੰਜਾਬ ਨੂੰ ਲੈ ਕੇ ਆਮ ਰਹੀ ਮਸਲੇ ਨੂੰ ਲੈ ਕੇ ਕਿਸਾਨੀ ਮਸਲੇ ਨੂੰ ਲੈ ਕੇ ਰਿਜ਼ਲਟ ਤਾਂ ਆਣਗੇ ਨਰਾਜ਼ ਹੋ ਕੇ ਬੈਠੇ ਹੋਰ ਹਾਈਕਮਾਨ ਨੂੰ ਉਹਨੇ ਕਹਿਤਾ ਹੈ ਕਿ ਪੰਜਾਬ ਨੂੰ ਲੈ ਕੇ ਜਿਹੜੀ ਤੁਹਾਡੀ ਲਾਈਨ ਆ ਉਹ ਬਦਲਣ ਦੀ ਲੋੜ ਹੈ ਦੇਖੋ ਗੱਲ ਇਹ ਹੈ ਕਿ ਹੁਣ ਮੈਂ ਇਹ ਨਹੀਂ ਕਹਿ ਸਕਦਾ ਕਿ ਜਾਕਰ ਸਾਹਿਬ ਨੇ ਕਿਹਾ ਕਿ ਨਹੀਂ ਕਿਹਾ ਜੇ ਉਹਨਾਂ ਨੇ ਹਮਾਇਤ ਅਰਜ਼ੀ ਦੇ ਰਿਹਾ ਬਾਅਦ ਨੇ ਕਿਉਂਕਿ ਸੂਤਰਾਂ ਤੋਂ ਗੱਲ ਆਈ ਹੈ ਪਰ ਜੇ ਉਹਨਾਂ ਨੇ ਕਿਹਾ ਤੇ ਬੜੀ ਚੰਗੀ ਗੱਲ ਹੈ ਜੇ ਸੱਚੀ ਗੱਲ ਕੀਤੀ ਹੈ ਤੇ ਬਹੁਤ ਚੰਗੀ ਗੱਲ ਪਰ ਹੁਣ ਮੈਂ ਇਹ ਨਹੀਂ ਕਹਿ ਸਕਦਾ ਕਿ ਉਹਨਾਂ ਨੇ ਕਿਹਾ ਹੈ ਕਿ ਨਹੀਂ ਕਿਹਾ ਉਹਨਾਂ ਨੇ ਗੱਲ ਹੋਈ ਕਿਉਂਕਿ ਜਿਹੜੀ ਖਬਰ ਮੈਂ ਪੜ੍ਹੀ ਆ ਉਹਦੇ ਚ ਲਿਖਿਆ ਕਿ ਸੂਤਰਾਂ ਦੇ ਹਵਾਲੇ ਨਾਲ ਪਰ ਗੱਲ ਸੱਚੀ ਹੈ ਜੇ ਉਹਨਾਂ ਨੇ ਕਹੀ ਹੈ ਤੇ ਚੰਗੀ ਗੱਲ ਹੈ ਔਰ ਅਸੀਂ ਆਸ ਕਰਦੇ ਹਾਂ ਕਿ ਅਸੀਂ ਤੇ ਆਪ ਸਮਝਾ ਕੇ ਇਹ ਗੱਲਾਂ ਠੱਕ ਗਈ ਸੀ ਤੇ ਪੰਜਾਬ ਨੇ ਬੜਾ ਜਿਹੜਾ ਹੈਗਾ ਵੱਡੀਆਂ ਜ਼ਿੰਮੇਵਾਰੀਆਂ ਔਕੇ ਹਾਲਾਤਾਂ ਦੇ ਵਿੱਚ ਨਿਭਾਈਆਂ ਨੇ ਇਹਦੇ ਨਾਲ ਇਸ ਤਰ੍ਹਾਂ ਦਾ ਸਲੂਕ ਨਹੀਂ ਹੋਣਾ ਚਾਹੀਦਾ ਜੇ ਉਹਨਾਂ ਨੇ ਕਿਹਾ ਤੇ ਅਸੀਂ ਉਹਨਾਂ ਦੇ ਧੰਨਵਾਦੀ ਆ ਅੱਛੀ ਗੱਲ ਚੰਗੀ ਗੱਲ ਕੰਗਣਾ ਨੇ ਫਿਰ ਇੱਕ ਗਿਆ ਕਿ ਚਿੱਟਾ ਪੰਜਾਬ ਤੋਂ ਆਂਦਾ ਹੈ ਪੰਜਾਬ ਦੇ ਲੋਕ ਲੜਾਕੇ ਨੇ ਔਰ ਚਿੱਟਾ ਜਿਹੜਾ ਪੰਜਾਬ ਤੋਂ ਆ ਰਿਹਾ ਹੈ ਮਹਾਜਨ ਤੋਂ ਦੇਖੋ ਮੈਂ ਜਿਹੜੀ ਕੰਗਣਾ ਕੀ ਕਹਿ ਰਿਹਾ ਉਸ ਗੱਲ ਦਾ ਜਵਾਬ ਤਾਂ ਨਹੀਂ ਦੇਣਾ ਚਾਹੁੰਦਾ ਪਰ ਇੱਕ ਗੱਲ ਦੀ ਮੈਨੂੰ ਬੜੀ ਹੈਰਾਨੀ ਹੈ ਕਿ ਬੀਜੇਪੀ ਬੜੀ ਆਪਣੇ ਆਪ ਨੂੰ ਅਨੁਸ਼ਾਸਨ ਪਸੰਦ ਜਿਹੜੀ ਪਾਰਟੀ ਹੈ ਉਹਦਾ ਹੋਣ ਦਾ ਦਾਅਵਾ ਕਰਦੀ ਹੁਣ ਪਿੱਛੇ ਪਾਰਟੀ ਦੇ ਪ੍ਰਧਾਨ ਨੇ ਵੀ ਬੁਲਾ ਕੇ ਤੇ ਉਹਨੂੰ ਕਹਿੰਦਾ ਕਿ ਇਸ ਤਰ੍ਹਾਂ ਦੇ ਬਿਆਨ ਨਹੀਂ ਦੇਣੇ ਚਾਹੀਦੇ ਫਿਰ ਉਸ ਤੋਂ ਬਾਅਦ ਵੀ ਜੇ ਕੋਈ ਕੁੜਤਨ ਵਾਲੇ ਨਫ਼ਰਤ ਵਾਲੇ ਬਿਆਨ ਦੇ ਹੀ ਜਾਂਦਾ ਤੇ ਮੈਂ ਤਾਂ ਬੀਜੇਪੀ ਦੀ ਲੀਡਰਸ਼ਿਪ ਨੂੰ ਪੁੱਛਦਾ ਕਿ ਤੁਸੀਂ ਇੰਨੇ ਹੈਲਪਲੈਸ ਕਿਉਂ ਇੱਕ ਐਮਪੀ ਤੁਹਾਡੀ ਗੱਲ ਨਹੀਂ ਮੰਨਦਾ ਤੇ ਆਹ ਬਾਕੀ ਏਡੀ ਵੱਡੀ ਦੇਸ਼ ਦੀ ਜ਼ਿੰਮੇਵਾਰੀ ਫਿਰ ਤੁਸੀਂ ਕੀ ਨਭਾਓ ਇਹ ਉਹਨਾਂ ਤੇ ਬੀਜੇਪੀ ਦੀ ਲੀਡਰਸ਼ਿਪ ਤੇ ਕੁਐਸਚਨ ਇਹਦਾ ਮਤਲਬ ਹੈ ਕਿ ਜਾਂ ਤਾਂ ਸਿਰਫ ਮੁਖਾਵੇ ਵਾਸਤੇ ਕਹਾ ਜਾਂਦਾ ਤੇ ਅੰਦਰ ਖਾਤੇ ਫਿਰ ਉਹਨੂੰ ਨਾਲ ਹੈਗਾ ਕਿ ਤੂੰ ਆਪਣਾ ਕੰਮ ਕਰੀ ਜਾ ਵੀ ਅਸੀਂ ਲੋਕਾਚਾਰੀ ਕਹਣਾ ਅਸੀਂ ਕਹਿਤਾ ਦੇ ਤਾਂ ਕਿੱਦਾਂ ਹੋ ਸਕਦਾ ਹੈ ਕਿ ਪਾਰਟੀ ਦੇ ਪ੍ਰਧਾਨ ਦਾ ਹੁਕਮ ਹੋਵੇ ਤੇ ਪਹਿਲੀ ਵਾਰੀ ਕੋਈ ਐਮਪੀ ਬਣੀ ਹੋਵੇ ਤੇ ਉਹ ਉਸ ਤੋਂ ਬਾਅਦ ਵੀ ਲਗਾਤਾਰ ਇਸ ਤਰ੍ਹਾਂ ਦੇ ਜਿਹੜੇ ਇਨਡਿਸਪਲਨ ਦੇ ਕੰਮ ਹੈ ਉਹ ਕਰੀ ਜਾਵੇ ਇਹ ਉਹਨਾਂ ਦੀ ਕਨਸੈਂਟ ਤੋਂ ਬਿਨਾਂ ਨਹੀਂ ਹੋ ਸਕਦਾ ਇਸ ਕਰਕੇ ਇਹ ਤਾਂ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਕਿਉਂ ਤੁਸੀਂ ਇੰਨੇ ਹੈਲਪਲੈਸ ਹੋ ਕਿ ਇੱਕ ਐਮਪੀ ਤੁਹਾਡੀ ਜਿਹੜੀ ਹੈ ਵਾਰ-ਵਾਰ ਇਹ ਚੀਜ਼ਾਂ ਕਰਨ ਤੋਂ ਜਿਹੜੀ ਹੈ ਉਹ ਪਿੱਛੇ ਜਾ ਕਹਿੰਦੇ ਸੀ ਮੈਂ ਇੱਕ ਵਾਰ ਹਿੰਦੀ ਵਿੱਚ ਹਿੰਦੀ ਵਿੱਚ ਕੋ ਆਪਾਂ ਉਹ ਬਾਈਟ ਕਰਦੇ ਬਾਈਟ ਕਰਦੇ ਕਿੰਨਾ ਫੇਰ ਗਿਆ ਯਾਰ ਮੈਂ